ਹਾਂਜੀ, ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਤੋਂ ਲੈ ਕੇ ਚਾਦਰਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ। ਇਸ ਵਾਰ ਆਪਣੇ ਕੋਲ ਡਿਮਾਂਡ ਸੀ ਵੀ ਇਲਾਸਟਿਕ ਵਾਲੀ ਚਾਦਰ ਚਾਹੀਦੀ ਹੈਗੀ। ਚਾਦਰ ਦੇਖੋ, ਇਲਾਸਟਿਕ ਵਾਲੀ ਚਾਦਰ ਹੋਊਗੀ, ਪ੍ਰੋਪਰ ਸ਼ੇਪ ਬਣੀ ਹੋਈ ਹੈ ਸਾਰੀ, ਪੱਟੀ ਵੀ ਬਣਾਈ ਹੋਈ ਹੈ। 4 ਇੰਚੀ ਤੇ 5 ਇੰਚੀ ਗੱਦੇ ਦੀ ਚਾਦਰ ਹੋਊਗੀ ਜੀ, ਇਹ ਇਲਾਸਟਿਕ ਵਾਲੀ ਚਾਦਰ ਹੈਗੀ। ਪਹਿਲਾਂ ਆਪਾਂ ਦੂਜੀਆਂ ਚਾਦਰਾਂ ਜਿਹੜੀਆਂ ਸਿੰਪਲ ਆਪਣੇ ਕੋਲੇ, ਉਹ 500 ਦੇ ਤਿੰਨ ਦਿੰਨੇ ਆ ਆਪਾਂ, ਤੇ ਇਲਾਸਟਿਕ ਵਾਲੀਆਂ ਚਾਦਰਾਂ ਹੈਗੀਆਂ 500 ਰੁਪਏ ਦੀਆਂ ਦੋ। ਬਹੁਤ ਸੋਹਣੀ ਚਾਦਰ ਹੈਗੀ, ਬਹੁਤ ਵਧੀਆ ਫਿਨਿਸ਼ਿੰਗ ਕੀਤੀ ਹੋਈ ਹੈਗੀ। ਚੈੱਕ ਕਰ ਲਓ, ਪ੍ਰੋਪਰ ਬਿਲਕੁਲ ਸਹੀ ਸਿਲਾਈ ਮਾਰੀ ਹੋਈ ਹੈ, ਕੋਈ ਇਦਾਂ ਨਹੀਂ ਕੋਈ ਫਟ ਜੂ, ਕਿਸੇ ਪਾਸੇ ਸਿਲਾਈ ਉਧੜ ਜੂਗੀ। ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੀ ਹੋਈ ਚਾਦਰ ਹੈ। 500 ਰੁਪਏ ਦੇ ਦੋ ਨੇਗੀਆਂ। ਪੰਜ ਡਿਜ਼ਾਈਨ ਨੇ ਆਪਣੇ ਵਿੱਚ, ਇੱਕ ਬਲੂ ਵਾਲਾ ਫਲਾਵਰ 'ਚ, ਇੱਕ ਲਾਈਟ ਕਲਰ ਆ ਜਾਊਗਾ, ਤੇ ਇੱਕ ਆਪਣੇ ਮਹਿਰੂਨ ਕਲਰ ਆ ਜੂ, ਤੇ ਇੱਕ ਡਾਰਕ ਗ੍ਰੀਨ ਕਲਰ ਆ ਜੂ, ਤੇ ਇੱਕ ਡਾਰਕ ਗ੍ਰੇ ਕਲਰ ਆ ਜੂਗਾ ਜੀ। ਸਿਰਫ ਪੰਜ ਡਿਜ਼ਾਈਨ ਤਿਆਰ ਕੀਤੇ ਨੇ ਆਪਾਂ ਇਹਦੇ ਵਿੱਚ, ਤੇ ਹੌਲੀ ਹੌਲੀ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਹੋਰ ਵੀ ਦਿਆ ਕਰਾਂਗੇ। ਤੇ ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਦਿਓ WhatsApp ਤੇ, ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ 9876599250। ਤੇ ਜੇ ਤੁਸੀਂ ਵਿਜ਼ਿਟ ਕਰਨਾ ਹੈ ਤਾਂ ਜੋਗਾ ਕਲਾਥ ਹਾਊਸ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।